ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਦੇ ਵਿੱਚ ਜਿਹੜੇ ਹਾਲਾਤ ਗੰਦੀ ਰਾਜਨੀਤੀ ਦੇ ਦੇਖਣ ਨੂੰ ਮਿਲਦੇ ਨੇ, ਉਹਨਾਂ ਦੇ ਵਿੱਚ ਸਭ ਤੋਂ ਵੱਧ ਯੋਗਦਾਨ ਕਿਹਦਾ ਹੈ? ਪੰਜਾਬ ਦੀ ਰਾਜਨੀਤੀ ਨੂੰ ਗੰਧਲਾ ਕਰਨ ਵਾਲੇ ਕੌਣ ਨੇ? ਮੈਨੂੰ ਇੱਕ ਪੁਰਾਣੀ ਕਹਾਵਤ ਚੇਤੇ ਆ ਜਾਂਦੀ ਹੈ। ਉਹ ਕਹਾਵਤ ਕਿਸੇ ਕਿਤਾਬ ਦੇ ਵਿੱਚੋਂ ਤੁਸੀਂ ਪੜ੍ਹ ਨਹੀਂ ਸਕਦੇ। ਜਿਨ੍ਹਾਂ ਨੇ ਆਪਣੇ ਜੀਵਨ ਦੇ ਵਿੱਚ ਇਹ ਜ਼ਿੰਦਗੀ ਜੀ ਕੇ ਦੇਖੀ ਹੁੰਦੀ ਹੈ, ਉਹਨਾਂ ਨੂੰ ਸ਼ਾਇਦ ਪਤਾ ਹੁੰਦਾ। ਬਹੁਤੇ ਲੋਕ ਉਹ ਨੇ ਜਿਨ੍ਹਾਂ ਦੇ ਕੋਲ ਕਿਤਾਬੀ ਗਿਆਨ ਹੈ। ਕਿਤਾਬੀ ਗਿਆਨ ਉਹ ਹੁੰਦਾ ਹੈ, ਤੁਸੀਂ ਚੰਗੀਆਂ ਗੱਲਾਂ ਕਰਨੀਆਂ ਸਿੱਖ ਸਕਦੇ ਹੋ ਤੇ ਉਹਨਾਂ ਚੰਗੀਆਂ ਗੱਲਾਂ ਦੇ ਨਾਲ ਤੁਸੀਂ ਇਹੋ ਜਿਹੇ ਜਾਲ ਬੁਣ ਸਕਦੇ ਹੋ ਜਿਹਦੇ ਵਿੱਚ ਲੋਕਾਂ ਨੂੰ ਫਸਾਇਆ ਜਾ ਸਕਦਾ ਹੈ। ਤੁਸੀਂ ਕੱਪੜੇ ਦੀ ਦੁਕਾਨ ਤੇ ਕਦੇ ਜਾਓ, ਜਿਹੜਾ ਦੁਕਾਨ ਦਾ ਮਾਲਕ ਹੁੰਦਾ ਨਾ, ਉਹ ਗੱਲੇ ਦੇ ਕੋਲ ਬੈਠਾ ਹੁੰਦਾ, ਉਹਦੇ ਕੋਲੇ ਕੇਵਲ ਰਸੀਦ ਬੁੱਕ ਹੁੰਦੀ ਹੈ ਬਿੱਲ ਕੱਟਣ ਵਾਸਤੇ, ਉਹਦੇ ਕੋਲੇ ਹੋਰ ਕੁਝ ਨਹੀਂ ਹੁੰਦਾ। ਉਹਨੇ ਵਧੀਆ ਸੇਲਜ਼ਮੈਨ ਰੱਖੇ ਹੁੰਦੇ ਆ, ਦੋ ਚਾਰ, ਵੱਡੀ ਦੁਕਾਨ ਦੇ ਵਿੱਚ ਪੰਜ ਸੱਤ ਹੁੰਦੇ ਆ। ਤੇ ਉਹਨਾਂ ਦੀ ਜਿਹੜੀ ਤਨਖਾਹ ਹੈ ਨਾ, ਕਿਸੇ ਦੀ ਪੰਜਾਹ ਹਜ਼ਾਰ ਹੁੰਦੀ ਹੈ, ਕਿਸੇ ਦੀ ਚਾਲੀ ਹਜ਼ਾਰ ਹੁੰਦੀ ਹੈ, ਕਿਸੇ ਦੀ ਤੀਹ ਹਜ਼ਾਰ ਹੁੰਦੀ ਹੈ, ਵੀਹ ਤੋਂ ਘੱਟ ਤਾਂ ਕੋਈ ਹੁੰਦਾ ਹੀ ਨਹੀਂ। ਉਹ ਕਿਉਂ ਰੱਖੇ ਹੁੰਦੇ ਆ? ਜਿਹੜੀਆਂ ਵੀ ਬੀਬੀਆਂ ਜਾ ਕੇ ਬਹਿ ਗਈਆਂ, ਉਹਨਾਂ ਨੇ ਬੈਠਣ ਤੋਂ ਪਹਿਲਾਂ ਦਿਓ ਜੀ ਪਾਣੀ, ਦਿਓ ਚਾਹ, ਆਉਣ ਦਿਓ ਸਮੋਸੇ। ਕੱਪੜਾ ਖਰੀਦਣ ਤੋਂ ਪਹਿਲਾਂ, ਹਜੇ ਕੱਪੜਾ ਦਿਖਾਇਆ ਵੀ ਨਹੀਂ ਹੁੰਦਾ, ਉਹ ਇੰਨਾ ਕੁ ਮਿੱਠਾ ਬੋਲਦੇ ਨੇ, ਉਹ ਬੀਬੀਆਂ ਨੂੰ ਕੱਪੜਾ ਲੈਣ ਵਾਸਤੇ ਮਜਬੂਰ ਹੋਣਾ ਪੈਂਦਾ। ਫਿਰ ਉਹ ਚੰਗੀ ਤਰ੍ਹਾਂ ਲਾਹ ਕੇ ਨਾ ਛਿੱਲ, ਜਿਹੜਾ ਸੂਟ ਪੰਜ ਹਜ਼ਾਰ ਦਾ ਲਾਉਂਦੇ ਨੇ ਮਹਿੰਗਾ, ਉਹ ਘੱਟੋ ਘੱਟ ਤੀਹ ਚਾਲੀ ਹਜ਼ਾਰ ਤੋਂ ਸ਼ੁਰੂ ਕਰਦੇ ਆ। ਇਹ ਸੱਚਾਈ ਹੈ। ਤੇ ਜਦੋਂ ਵਿਆਹ ਵਾਲਾ ਕੱਪੜਾ ਹੁੰਦਾ, ਦੋ ਢਾਈ ਲੱਖ ਦਾ ਕੱਪੜਾ ਦੇ ਕੇ ਬਾਅਦ ਵਿੱਚ ਨਾ ਉਹ ਦੋ ਚਾਦਰਾਂ ਕੱਢਣਗੇ ਡਬਲ ਬੈੱਡ ਦੀਆਂ, ਉਹਦੇ ਵਿੱਚ ਕੱਪੜਾ ਉਹ ਬੰਨ੍ਹ ਕੇ ਦੇ ਦੇਣਗੇ ਤੇ ਬੀਬੀਆਂ ਖੁਸ਼। ਜਿਹੜਾ ਘਰ ਦਾ ਮਾਲਕ ਹੁੰਦਾ ਨਾ, ਉਹ ਸਿਰ ਤੇ ਖੜਾ ਹੁੰਦਾ, ਉਹ ਦੇਖਦਾ ਹੁੰਦਾ ਵੀ ਮੈਂ ਦੋ ਲੱਖ ਲੈ ਕੇ ਆਇਆ ਸੀ, ਢਾਈ ਲੱਖ ਹੋ ਗਿਆ, ਹੁਣ ਪੰਜਾਹ ਹਜ਼ਾਰ ਕਿੱਦਾਂ ਦੇਵਾਂ।
ਉਹਨੂੰ ਇਹ ਮੁਸੀਬਤ ਬਣੀ ਹੁੰਦੀ ਹੈ। ਮਤਲਬ ਜਿਹੜੀ ਕੱਪੜੇ ਵਾਲੀ ਦੀ ਦੁਕਾਨ ਚੱਲਦੀ ਹੈ ਨਾ, ਜਿਹੜੇ ਸੇਲਜ਼ਮੈਨ ਹੁੰਦੇ ਨੇ, ਉਹਨਾਂ ਦੇ ਸਿਰ ਤੇ ਚੱਲਦੀ ਹੈ। ਉਹ ਪਹਿਲਾਂ ਤਾਂ ਬੀਬੀਆਂ ਨੂੰ ਪੜ੍ਹ ਲੈਂਦੇ ਨੇ, ਉਹਨਾਂ ਦੀ ਸ਼ਕਲ ਸੂਰਤ ਦੇਖਣਗੇ ਉਹ ਵੀ ਇਹਦੇ ਕੱਪੜੇ ਕਿੰਨੇ ਕੁ ਮਹਿੰਗੇ ਪਾਏ ਆ, ਇਹਦੇ ਸੋਨਾ ਕਿੰਨਾ ਕੁ ਪਾਇਆ। ਉਹਨੇ ਫਿਰ ਜੱਜ ਕਰਨਾ ਹੁੰਦਾ ਵੀ ਇਹ ਅਮੀਰ ਘਰ ਵਿੱਚੋਂ ਹੈਗੀ ਹੈ, ਵੀਹ ਤੀਹ ਕਿੱਲਿਆਂ ਦੀ ਮਾਲਕ ਹੈਗੀ ਹੈ, ਜਾਂ ਇਹਦੇ ਘਰ ਵਾਲਾ ਨੌਕਰੀ ਕਰਦਾ, ਇਹਨਾਂ ਦੇ ਘਰੇ ਪੈਸਾ ਵਾਧੂ ਆਉਂਦਾ। ਉਸ ਤਰੀਕੇ ਨਾਲ ਪੜ੍ਹ ਕੇ ਫਿਰ ਉਹ ਜਾਲ ਛੱਡਦੇ ਨੇ ਤੇ ਫਿਰ ਉਹ ਬੀਬੀਆਂ ਚੰਗੀ ਤਰ੍ਹਾਂ ਜਾਲ ਵਿੱਚ ਫਸ ਜਾਂਦੀਆਂ ਨੇ। ਜਦੋਂ ਖੁਸ਼ ਕਰਦੇ ਨੇ, ਉਹ ਦੋ ਚਾਦਰਾਂ ਬੈੱਡ ਦੀਆਂ ਦੇ ਕੇ ਖੁਸ਼ ਕਰ ਦਿੰਦੇ ਆ। ਤੇ ਪਹਿਲਾਂ ਉਹਨਾਂ ਨੇ ਇੱਕ ਸਮੋਸਾ ਦਿੱਤਾ ਹੁੰਦਾ ਚਾਹ ਨਾਲ, ਠੰਡੇ ਦਾ ਕੱਪ, ਵੱਧ ਤੋਂ ਵੱਧ ਕੌਫੀ ਦਾ ਕੱਪ, ਬਸ। ਉਹਨਾਂ ਕੋਲੇ ਜਿਹੜੀ ਮੂੰਹ ਦੀ ਬੋਲੀ ਹੁੰਦੀ ਆ ਨਾ, ਉਹ ਇੰਨੀ ਮਿੱਠੀ ਹੁੰਦੀ ਹੈ, ਗੱਲਾਂ ਬਾਤਾਂ ਨਾਲ ਉਹ ਬਸ ਕੀਲ ਦਿੰਦੇ ਆ ਬੰਦੇ ਨੂੰ। ਸੇਲਜ਼ਮੈਨ ਨੂੰ ਤਾਂ ਰੱਖੇ ਹੁੰਦੇ। ਹੁਣ ਜਿਹੜੀ ਮੈਂ ਗੱਲ ਕਰਨੀ, ਇਹਨੂੰ ਧਿਆਨ ਦੇ ਨਾਲ ਸੁਣਿਓ। ਜਿਹੜੀ ਪੰਜਾਬ ਦੀ ਰਾਜਨੀਤੀ ਹੈ ਨਾ, ਕੁਝ ਪਾਰਟੀਆਂ ਕੋਲੇ ਉਹ ਬੰਦੇ ਹੈ।